ਜਲਾਲਾਬਾਦ ਦੇ ਡੀਐਸਪੀ ਏ ਆਰ ਸ਼ਰਮਾ ਨੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਬਾਰੇ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਨਾਲ ਕੀਤੀ ਸਾਰੀ ਜਾਣਕਾਰੀ ਸਾਂਝੀ।
ਨਜ਼ਰ ਕਿਸ ਤਰ੍ਹਾਂ ਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੰਤਜ਼ਾਮ ਕੀਤੇ ਗਏ ਨੇ ਜੀ?
ਇਲੈਕਸ਼ਨ ਸ਼ਾਂਤੀਪੂਰਵਕ ਕਰਵਾਉਣ ਲਈ ਪੈਰਾਮਿਲਟਰੀ ਫੋਰਸਸ ਤੇ ਸਾਡੀ ਸਟੇਟ ਆਰਮਡ ਪੁਲਿਸ ਵਗੈਰਾ ਇੱਥੇ ਪਹੁੰਚ ਰਹੀਆਂ ਨੇ, ਕਿਉਂਕਿ ਇਹ ਕਈ ਫੇਸ ਦੇ ਵਿੱਚ ਸਾਰੇ ਹਿੰਦੁਸਤਾਨ ਦੇ ਵਿੱਚ ਇਹ ਇਲੈਕਸ਼ਨ ਹੋਏ ਨੇ ਤੇ ਜਿਹੜਾ ਲਾਸਟ ਫੇਜ਼ ਹੈ, ਉਹਦੇ ਵਿੱਚ ਆਪਣਾ ਪੰਜਾਬ ਹੈ। ਇੱਥੇ ਹੁਣ ਜਿਹੜੀ ਪੈਰਾਮਿਲਟਰੀ ਫੋਰਸ ਤੇ ਸਟੇਟ ਆਰਮਡ ਪੁਲਿਸ ਜਿਹੜੀਆਂ ਹੈਗੀਆਂ ਨੇ, ਉਹ ਇੱਥੇ ਆ ਰਹੀਆਂ ਨੇ ਤੇ ਉਹਨਾਂ ਦੀ ਮਦਦ ਨਾਲ ਅਸੀਂ ਲੋਕਾਂ 'ਚ ਸ਼ਾਂਤੀ ਬਹਾਲ ਕਰਾਂਗੇ ਤਾਂ ਕਿ ਵੋਟਾਂ ਦੇ ਵਿੱਚ ਕੋਈ ਆਪਣਾ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਅਸ
ਅੰਤਰਰਾਸ਼ਟਰੀ ਬਾਰਡਰ ਵੀ ਲੱਗਦਾ ਜੀ ਨਾਲ।
ਅੰਤਰਰਾਸ਼ਟਰੀ ਬਾਰਡਰ ਲੱਗਦਾ, ਇਸ ਕਰਕੇ ਖਾਸ ਧਿਆਨ ਰੱਖਿਆ ਜਾਏਗਾ ਕਿਉਂਕਿ ਬਾਰਡਰ ਤੋਂ ਕੋਈ ਗਲਤ ਹਰਕਤ ਨਾ ਹੋਵੇ। ਜਿਹੜੀ ਨਿਗਰਾਨੀ ਜ਼ਿਆਦਾਤਰ ਬਾਰਡਰ ਤੇ ਰਹੇਗੀ। ਲੋਕਾਂ ਨੂੰ ਅਮਨ ਅਮਾਨ ਤੇ ਸ਼ਾਂਤੀ ਨਾਲ ਵੋਟਾਂ ਪਵਾਉਣ ਦੇ ਅਸੀਂ ਪਾਬੰਦ ਹਾਂ। ਇਹ ਅਸੀਂ ਆਪਣੀ ਡਿਊਟੀ ਬੜੇ ਆਪਣਾ ਤਰੀਕੇ ਨਾਲ ਨਿਭਾਵਾਂਗੇ ਤਾਂ ਕਿ ਅਮਨ ਸ਼ਾਂਤੀ ਬਹਾਲ ਰਹਿ ਸਕੇ।
ਕੁਝ ਉਮੀਦ ਉਮੀਦਵਾਰਾਂ ਨੂੰ ਕੋਈ ਕਿਸਾਨ ਜਥੇਬੰਦੀਆਂ ਘੇਰ ਰਹੀਆਂ ਜੀ, ਉਹਨਾਂ ਦੀ ਸੁਰੱਖਿਆ ਦਾ ਇੰਤਜ਼ਾਮ?
ਇਲੈਕਸ਼ਨ
ਦੇਖੋ, ਜਿਹੜੀ ਕਿਸਾਨ ਜਥੇਬੰਦੀਆਂ ਨੇ, ਉਹ ਆਪਣਾ ਰੋਸ ਪ੍ਰਗਟ ਕਰਦੀਆਂ ਨੇ ਤੇ ਸਾਈਡ ਤੇ ਖੜੇ ਹੋ ਕੇ ਉਹ ਅਸੀਂ ਪ੍ਰੋਟੈਕਸ਼ਨ ਦੇ ਤੌਰ ਤੇ ਅਸੀਂ ਉਹਨਾਂ ਦੇ ਵਿੱਚ ਦੀਵਾਰ ਬਣ ਕੇ ਖੜਨਾ ਹੁੰਦਾ ਹੈ ਤਾਂ ਕਿ ਕੋਈ ਝਗੜਾ ਵਗੈਰਾ ਨਾ ਹੋ ਜਾਵੇ। ਉਹ ਅਸੀਂ ਆਪਣਾ ਕਰ ਰਹੇ ਹਾਂ, ਆਪਣੀ ਡਿਊਟੀ ਲਗਾਤਾਰ ਇਦਾਂ ਹੀ ਕਰਦੇ ਰਹਾਂਗੇ ਤਾਂ ਕਿ ਕੋਈ ਆਪਸ 'ਚ ਕਲੈਸ਼ ਨਾ ਵਧੇ।
ਸਰ, ਕਿਸੇ ਤਰ੍ਹਾਂ
ਇਲੈਕਸ਼ਨਾਂ ਦੇ ਵਿੱਚ ਨਸ਼ਾ ਨੂੰ ਵੀ ਲੈ ਕੇ ਬੜਾ ਹੁੰਦਾ ਕਿ ਲੀਡਰਾਂ ਵੱਲੋਂ ਜਾਂ ਕਿਸੇ ਹੋਰ ਪਾਰਟੀਆਂ ਵੱਲੋਂ ਨਸ਼ੇ ਦੀ ਵਰਤੋਂ ਕੀਤੀ ਜਾਂਦੀ ਹੈ, ਪੈਸੇ ਦੀ ਹੇਰਾ, ਉਹਨਾਂ ਨੂੰ ਕਿਸ ਤਰੀਕੇ ਦੇਖਦੇ ਹੋ?
ਦੇਖੋ, ਐਫ ਐਸ ਟੀ ਟੀਮਾਂ ਸਾਡੀਆਂ, ਐਸ ਐਸ ਟੀ ਟੀਮਾਂ ਕੈਮਰੇ ਲੈ ਕੇ ਲਗਾਤਾਰ ਸੜਕਾਂ ਤੇ ਘੁੰਮ ਰਹੀਆਂ ਨੇ ਰਾਊਂਡ ਦੀ ਕਲੌਕ ਚੌਵੀ ਘੰਟੇ। ਅਸੀਂ ਕੋਈ ਵੀ ਇਹੋ ਜਿਹਾ ਕੋਈ ਮਨੀ ਲਾਂਡਰਿੰਗ ਜਾਂ ਨਸ਼ੇ ਦੀ ਕੋਈ ਤਸਕਰੀ ਵਗੈਰਾ ਨਹੀਂ ਹੋਣ ਦੇਵਾਂਗੇ, ਕਿਉਂਕਿ ਸਾਡੇ ਜਿਹੜੇ ਜਵਾਨ ਨੇ ਹਰ ਟਾਈਮ ਸੜਕਾਂ ਤੇ ਮੌਜੂਦ ਨੇ।
ਸਰ, ਕਿੰਨੀਆਂ ਪੈਟਰੋਲਿੰਗ ਪਾਰਟੀਆਂ ਨੇ ਜਿਹੜੀ ਗਸ਼ਤ ਕਰ ਰਹੀਆਂ ਨੇ ਇਸ ਟਾਈਮ ਜਲਾਲਾਬਾਦ ਏਰੀਏ 'ਚ?
ਜਲਾਲਾਬਾਦ ਦੇ ਐਫ ਐਸ ਟੀ ਤੇ ਐਸ ਐਸ ਟੀ, ਇਹ ਸਾਡੀਆਂ ਤਿੰਨ ਤਿੰਨ ਪਾਰਟੀਆਂ ਲਗਾਤਾਰ ਰਾਊਂਡ ਦੀ ਕਲੌਕ ਅੱਠ ਅੱਠ ਘੰਟੇ ਲਗਾਤਾਰ ਚੱਲ ਰਹੀਆਂ ਨੇ।
ਸਰ, ਕੋਈ ਚੈਕਿੰਗ ਵਗੈਰਾ ਵੀ ਕੀਤੀ ਜਾ ਰਹੀ ਗੱਡੀਆਂ ਦੀ ਜੀ?
ਜੀ ਸਰ, ਜੇ।
ਚੈਕਿੰਗ ਕੀਤੀ ਜਾ ਰਹੀ ਹੈ ਬਕਾਇਦਾ, ਜੋ ਕੋਈ ਜਿਸ ਤਰ੍ਹਾਂ ਕੋਈ ਪੈਸਿਆਂ ਦੀ ਲਿਮਟ ਹੈ ਪੰਜਾਹ ਹਜ਼ਾਰ ਤੋਂ ਉੱਪਰ ਜਾਂ ਕੋਈ ਸ਼ਰਾਬ ਵਗੈਰਾ ਇਲੀਗਲ ਲੈ ਕੇ ਜਾ ਰਿਹਾ, ਉਹ ਸਾਰਾ ਪੂਰਾ ਡਿੱਗੀਆਂ ਵਗੈਰਾ ਸਾਰਾ ਚੈੱਕ ਕੀਤੀਆਂ ਜਾ ਰਹੀਆਂ।
Thank.